ਗੁੱਡ ਮਾਰਨਿੰਗ ਮਿਆਊ। ਵੇ ਵੇ, ਚਾਹ ਪੀਣੀ ਆ ਨਾ, ਚਾਹ ਪੀਣੀ ਆ। ਵੇਖ ਵੇ, ਕੋਲੇ ਹੋ ਕੇ ਬਹਿੰਦੀ ਆ, ਮਿੱਠੀਆਂ ਮਾਰਦੀ ਆ। ਹਾਂ, ਚਾਹ ਪੀਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਵਾਗਤ ਕਰਦੇ ਹਾਂ ਆਪਣੇ ਇਸ ਨਵੇਂ vlog 'ਚ। ਤੇ ਅੱਜ ਬਹੁਤ ਹੀ ਸੋਹਣੀ ਇੱਕ ਗੱਲ ਤੁਹਾਡੇ ਲਈ ਲੈ ਕੇ ਆਏ ਹਾਂ। ਇੱਕ ਨਾ ਭਾਈ ਬਾਦਸ਼ਾਹ ਹੁੰਦਾ, ਬੜਾ ਕਪੱਤਾ ਜਿਹਾ ਹੁੰਦਾ, ਅੜਬ ਜਿਹਾ। ਤੇ ਉਹ ਇਹ ਐਲਾਨ ਕਰਦਾ ਵੀ ਜਿਹੜਾ ਵੀ ਕੋਈ ਦੁਨੀਆ ਦੀ ਸਭ ਤੋਂ ਗੰਦੀ ਚੀਜ਼, ਗੰਦੀ ਸ਼ੈ ਲੈ ਕੇ ਆਊਗਾ, ਕਹਿੰਦਾ ਉਹਨੂੰ ਮੈਂ ਇਨਾਮ ਦਊਂਗਾ। ਬਾਈ ਕੋਈ ਗੋਹਾ ਚੱਕੀ ਆਵੇ, ਕੋਈ ਚਿੱਕੜ ਚੱਕੀ ਆਵੇ, ਕੋਈ ਕੁਛ ਚੱਕੀ ਆਵੇ। ਤੇ ਉੱਥੇ ਇੱਕ ਨਾ ਵੀ ਜੱਟ ਰਹਿੰਦਾ ਹੁੰਦਾ ਤੇ ਉਹ ਜੱਟ ਜਾਂਦਾ ਗਾ, ਪਿੰਡ 'ਚ ਕੋਈ ਮਰਿਆ ਵਿਆ ਹੁੰਦਾ ਗਾ ਬੰਦਾ, ਤੇ ਉਹਦੀ ਜੀਭ ਵੱਢ ਕੇ ਲੈ ਆਉਂਦਾ। ਤੇ ਆ ਕੇ ਬਾਦਸ਼ਾਹ ਨੂੰ ਕਹਿੰਦਾ ਵੀ ਬਾਦਸ਼ਾਹ, ਆਹ ਲਓ ਸਭ ਤੋਂ ਦੁਨੀਆ ਤੋਂ ਗੰਦੀ ਚੀਜ਼ ਜੀਭ, ਜ਼ੁਬਾਨ ਆ ਜਿਹੜੀ। ਤੇ ਉਹ ਬਾਦਸ਼ਾਹ ਕਹਿੰਦਾ, ਵਾਹ ਬਈ ਵਾਹ, ਕਹਿੰਦਾ ਕਮਾਲ ਹੋ ਗਿਆ, ਕਹਿੰਦਾ ਇਹਦੇ ਵਰਗੀ ਗੰਦੀ ਚੀਜ਼ ਤਾਂ ਕਹਿੰਦਾ ਦੁਨੀਆ ਤੇ ਕੋਈ ਨਹੀਂ। ਕਹਿੰਦਾ ਇਹ ਦੋ ਭਰਾ ਲੜਵਾ ਦਿੰਦੀ ਆ, ਦੁਨੀਆ ਤੇ ਇੰਨੀਆਂ ਇੰਨੀਆਂ ਲੜਾਈਆਂ ਕਰਵਾ ਦਿੰਦੀ ਆ, ਜਿੰਨਾ ਵੀ ਮਾੜੇ ਕੰਮ ਇਹ ਜੀਭ। ਤੇ ਫਿਰ ਭਾਈ ਬਾਦਸ਼ਾਹ ਕਹਿੰਦਾ ਵੀ ਚਲੋ ਗੰਦੀ ਚੀਜ਼ ਤਾਂ ਦੁਨੀਆ ਦੀ ਆ ਗਈ, ਕਹਿੰਦਾ ਹੁਣ ਤੁਸੀਂ ਸਭ ਤੋਂ ਚੰਗੀ ਚੀਜ਼ ਦੁਨੀਆ ਦੀ ਲੈ ਕੇ ਆਓ, ਸਭ ਤੋਂ ਚੰਗੀ ਚੀਜ਼। ਉਹ ਐਲਾਨ ਕਰਦਾ। ਕੋਈ ਭਾਈ ਘਿਓ ਚੱਕੀ ਆਉਂਦਾ, ਕੋਈ ਸ਼ਹਿਦ ਚੱਕੀ ਆਉਂਦਾ ਤੇ ਕੋਈ ਕੁਛ ਚੱਕੀ ਆਉਂਦਾ, ਕੋਈ ਕੁਛ। ਤੇ ਉਹੀ ਜੱਟ ਫੇਰ ਉਹੀ ਜੀਭ ਲੈ ਕੇ ਜਿਹੜਾ ਬਾਦਸ਼ਾਹ ਕੋਲੇ ਆ ਜਾਂਦਾ, ਉਹ ਆਪਦੀ ਜੇਬ 'ਚੋਂ ਕੱਢ ਕੇ ਤੇ ਜੀਭ ਐਵੇਂ ਤਲੀ ਤੇ ਧਰ ਦਿੰਦਾ ਗਾ। ਤੇ ਬਾਦਸ਼ਾਹ ਨੂੰ ਕਹਿੰਦਾ, ਦੁਨੀਆ ਦੀ ਸਭ ਤੋਂ ਚੰਗੀ ਚੀਜ਼ ਵੀ, ਕਹਿੰਦਾ ਬਾਦਸ਼ਾਹ, ਇਹੀ ਆ। ਕਹਿੰਦਾ ਇਹ ਦੋ ਮੀਆਂ ਬੀਵੀ 'ਚ ਸੁਲਾਹ ਕਰਾ ਦਿੰਦੀ ਆ, ਕੋਈ ਵੀ ਲੜਿਆ ਹੋਵੇ ਉਹਦੇ 'ਚ ਸੁਲਾਹ ਕਰਾ ਦਿੰਦੀ ਆ, ਦੇਸ਼ਾਂ ਸੁਲਾਹ ਕਰਾ ਦਿੰਦੀ ਆ। ਆਪਦੀ ਜ਼ੁਬਾਨ ਨਾਲ ਭਾਵੇਂ ਜਿੱਡਾ ਮਰਜ਼ੀ ਤੁਸੀਂ ਚੰਗਾ ਕੰਮ ਕਰ ਲਓ, ਨੇਕੀ ਕਰ ਲਓ। ਕਹਿੰਦਾ ਜੀਭ ਚੰਗੇ ਤੋਂ ਚੰਗਾ ਕੰਮ ਵੀ ਕਰਵਾ ਦਿੰਦੀ ਆ, ਮਾੜੇ ਤੋਂ ਮਾੜਾ ਕੰਮ ਵੀ ਕਰਵਾ ਦਿੰਦੀ ਆ। ਕਹਿੰਦਾ ਜੀਭ ਕਹਿੰਦੀ ਆ, ਮੈਨੂੰ ਜ਼ੁਬਾਨੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕਢਾਵਾਂ। ਵੀ ਜ਼ੁਬਾਨ ਦੀ ਕਰਾਮਾਤ ਤਾਂ ਇਹੋ ਜਿਹੀ ਆ ਵੀ ਦੁਨੀਆ ਦਾ ਚੰਗਾ ਕੰਮ ਕਰ ਲਓ ਤਾਂ ਤੁਹਾਨੂੰ ਨੇਕੀ ਪ੍ਰਾਪਤ ਹੋ ਜੂਗੀ, ਮਾੜਾ ਕੰਮ ਕਰ ਲਓ, ਤੁਹਾਡੀ ਬੇਇੱਜ਼ਤੀ ਹੋ ਜੂਗੀ। ਸੋ ਇੱਕ ਜ਼ੁਬਾਨ ਹੀ ਆ, ਬੰਦੇ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਜ਼ਿੰਦਗੀ 'ਚ ਜਦੋਂ ਵੀ ਬੋਲੇ। ਹੁਣ ਹੋ ਗਿਆ ਜੀ ਚਾਹ ਦਾ ਵੇਲਾ ਤੇ ਪਿੱਤਲ ਦੇ ਪਤੀਲੇ 'ਚ ਚਾਹ ਪੀਆ ਕਰੋ, ਬਿਮਾਰੀਆਂ ਘੱਟ ਲੱਗਦੀਆਂ। ਤਾਂ ਕਰਕੇ ਪਿੱਤਲ ਦੇ ਪਤੀਲੇ 'ਚ ਚੁੱਲ੍ਹੇ ਤੇ ਚਾਹ ਬਣਾਉਣੇ ਹੁੰਦੇ ਆ। ਤੇ ਮੈਂ ਇੱਧਰ ਆਪਣੀਆਂ ਬਿੱਲੀਆਂ ਖੇਡੀ ਜਾਂਦੀਆਂ ਲੱਗੀਆਂ ਪਈਆਂ। ਧੰਨਵਾਦ ਜੀ।